ਪਾਰਟੀ ਦੀ ਸਰਕਾਰ ਬਣਨ ਤੋਂ ਪਹਿਲਾਂ ਇਹਨਾਂ ਨੇ ਕਈ ਸਾਰੇ ਵਾਅਦੇ ਔਰ ਦਾਅਵੇ ਕੀਤੇ ਸੀ ਕਿ ਅਸੀਂ VVIP culture Punjab ਦੇ ਵਿੱਚ ਖਤਮ ਕਰਾਂਗੇ, ਲੇਕਿਨ ਅੱਜ ਇਸੇ ਝੂਠੇ ਵਾਅਦਿਆਂ ਕਰਕੇ ਅੱਜ ਦਿੱਲੀ ਦੇ ਵਿੱਚ ਇਹ ਆਪਣੀ ਸੱਤਾ ਖੋ ਬੈਠੇ ਨੇ, ਜਿੱਥੇ ਇਹਨਾਂ ਨੂੰ ਦਿੱਲੀ ਵਾਲਿਆਂ ਨੇ ਨਕਾਰ ਦਿੱਤਾ। ਅੱਜ ਪੰਜਾਬ ਦੇ ਵਿੱਚ ਸਾਨੂੰ ਇਹ ਪਤਾ ਚੱਲਿਆ ਹੈ ਕਿ ਜ਼ਿਲ੍ਹਾ ਪਠਾਨਕੋਟ ਦੇ ਵਿੱਚ ਮਨੀਸ਼ ਸਿਸੋਦੀਆ ਜੀ ਦੌਰਾ ਕਰਨ ਲਈ ਆ ਰਹੇ ਨੇ 25 ਤਰੀਕ ਤੋਂ 28 ਤਰੀਕ ਤੱਕ। ਔਰ ਇੱਥੇ ਇਹ ਵੀ ਦੇਖਣ ਨੂੰ ਮਿਲ ਰਿਹਾ ਕਿ ਜ਼ਿਲ੍ਹਾ ਪਠਾਨਕੋਟ ਪ੍ਰਸ਼ਾਸਨ ਵੱਲੋਂ ਮਨੀਸ਼ ਸਿਸੋਦੀਆ ਜੀ ਦੇ ਲਈ ਸਿਵਲ ਹਸਪਤਾਲ ਦੇ medical specialist, MBBS doctor specially ਤੈਨਾਤ ਕੀਤੇ ਗਏ ਨੇ। ਔਰ ਉਹ ਇੱਕ ਨਹੀਂ, ਕਈ ਸਾਰੇ MD specialist, ਜਿੱਥੇ ਆਲਰੇਡੀ ਸਾਡੇ ਪੰਜਾਬ ਦੇ ਵਿੱਚ ਕਈ ਸਾਰੇ ਐਸੇ ਡਾਕਟਰਾਂ ਦੀ ਕਮੀ ਹੈ, ਜਿੱਥੇ ਹਸਪਤਾਲਾਂ ਦੇ ਵਿੱਚ ਡਾਕਟਰ ਪੂਰੇ ਨਾ ਹੋਣ ਕਰਕੇ ਆਮ ਲੋਕਾਂ ਨੂੰ ਉੱਥੇ ਉਹਨਾਂ ਦੀ ਮਰੀਜ਼ਾਂ ਨੂੰ ਉਹਨਾਂ ਨੂੰ ਕੋਈ ਵੀ ਹੱਲ ਨਹੀਂ ਮਿਲ ਪਾ ਰਿਹਾ। ਲੇਕਿਨ ਮੈਂ ਪੁੱਛਣਾ ਚਾਹਾਂਗੀ, ਕਿਆ ਮਨੀਸ਼ ਸਿਸੋਦੀਆ ਜੀ ਬਹੁਤ ਹੀ ਗੰਭੀਰ ਬਿਮਾਰੀ ਦੇ ਨਾਲ ਜੂਝ ਰਹੇ ਨੇ, ਜਿੱਥੇ ਉਹਨਾਂ ਨੂੰ ਇੰਨਾ VVIP treatment ਦਿੱਤਾ ਜਾ ਰਿਹਾ? ਔਰ ਸੁਣਨ 'ਚ ਤਾਂ ਇਹ ਵੀ ਆ ਰਿਹਾ ਕਿ ਡੈਮ ਦੇ ਲਾਗੇ ਹਟਸ ਜੋ ਹੈਗੀਆਂ, ਉੱਥੇ ਇਹ ਸਟੇ ਕਰਨ ਲਈ ਜਾ ਰਹੇ ਨੇ। ਉੱਥੇ ਉੱਚਾ ਥੜਾ ਦਾ ਡੈਮ ਵੀ ਹੈਗਾ, ਤੁਸੀਂ ਉੱਥੋਂ ਦੇ ਲੋਕਲ ਡਾਕਟਰਸ ਨੂੰ ਕਿਉਂ ਨਹੀਂ ਤੈਨਾਤ ਕਰਦੇ ਆਪਣੇ ਲਈ? ਔਰ ਤੁਹਾਨੂੰ ਐਸੀ ਕਿਹੜਾ ਇੰਨਾ ਐਮਰਜੈਂਸੀ ਇਸ਼ੂ ਹੈਗਾ ਹੈ, ਜਿੱਥੇ ਤੁਸੀਂ ਆਮ ਲੋਕਾਂ ਨੂੰ ਪਰਵਾਹ ਨਾ ਕਰਦੇ ਹੋਏ ਆਪਣੇ ਲਈ ਸਪੈਸ਼ਲ ਤੈਨਾਤ ਕੀਤੇ ਨੇ? ਸੋ ਇਹ VVIP culture ਨਹੀਂ ਹੈ ਤਾਂ ਹੋਰ ਕੀ ਹੈਗਾ? ਦਿੱਲੀ ਦੇ ਵਿੱਚ ਤੁਹਾਡੀਆਂ ਐਸੀਆਂ ਝੂਠੀਆਂ ਪਾਲਿਸੀਆਂ ਕਰਕੇ ਅੱਜ ਤੁਹਾਡਾ ਇਹ ਦਿੱਲੀ ਦੇ ਵਿੱਚ ਹਾਲ ਬਣਿਆ, ਇਹ ਪੰਜਾਬ ਦੇ ਵਿੱਚ ਵੀ ਬਹੁਤ ਜਲਦ ਬਣੇਗਾ। ਲੇਕਿਨ ਜਿਸ ਤਰ੍ਹਾਂ ਤੁਸੀਂ ਆਪਣੀਆਂ ਗੰਭੀਰ ਬਿਮਾਰੀਆਂ ਆਪਣਾ ਸ਼ੋਅ ਕਰ ਰਹੇ ਹੋ, ਵੈਸੇ ਜਦੋਂ ਤੁਸੀਂ ਜੇਲ੍ਹ ਦੇ ਵਿੱਚ ਵੀ ਰਹੇ ਸੀਗੇ, ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਇਹ VVIP treatment ਜੇਲ੍ਹ ਦੇ ਵਿੱਚ ਇਸੇ ਤਰ੍ਹਾਂ ਦੇ ਨਾਲ ਮਿਲਿਆ ਹੋਵੇਗਾ। ਔਰ ਜਿੰਨੇ ਤੁਸੀਂ MD specialist ਮਨੀਸ਼ ਸਿਸੋਦੀਆ ਜੀ ਤੁਹਾਡੇ ਲਈ ਤੈਨਾਤ ਕੀਤੇ ਗਏ ਨੇ ਡਾਕਟਰਸ, ਸ਼ਾਇਦ ਹੀ ਪੂਰੇ ਪੰਜਾਬ ਦੇ ਵਿੱਚ ਇਹ ਜੇਲ੍ਹਾਂ ਦੇ ਵਿੱਚ ਇੰਨੇ MBBS doctor ਸਾਨੂੰ ਦੇਖਣ ਨੂੰ ਮਿਲਣ, ਜਿੰਨੇ ਤੁਹਾਡੇ ਇਕੱਲੇ ਵਾਸਤੇ ਲਗਾਏ ਗਏ ਨੇ। ਸੋ ਮੈਨੂੰ ਲੱਗਦਾ ਕਿ ਜ਼ਿਲ੍ਹਾ ਪ੍ਰਸ਼ਾਸਨ ਨੂੰ ਇਸ ਬਾਰੇ ਸੋਚਣਾ ਚਾਹੀਦਾ, ਆਮ ਲੋਕਾਂ ਨੂੰ ਕੋਈ ਮੁਸ਼ਕਲਾਂ ਦਾ ਜਿਹੜਾ ਹੈਗਾ ਸਾਹਮਣਾ ਨਹੀਂ ਕਰਨਾ ਪੈਣਾ ਚਾਹੀਦਾ, ਤਾਂ ਕਿ ਜਿਹੜੇ ਡਾਕਟਰਸ ਦੀ ਜੋ ਲੋੜ ਹੈਗੀ ਹੈ, ਜੋ MBBS doctor ਜਾਂ ਸਪੈਸ਼ਲਿਸਟ ਡਾਕਟਰ ਜਿਹੜੇ ਕਿ ਬਹੁਤ ਹੀ ਘੱਟ ਸਾਨੂੰ ਸਿਵਲ ਹਸਪਤਾਲ 'ਚ ਦੇਖਣ ਨੂੰ ਮਿਲਦੇ ਨੇ, ਇਹ ਮਨੀਸ਼ ਸਿਸੋਦੀਆ ਜੀ ਲਈ ਆਮ ਪਬਲਿਕ ਲਈ ਹੋਣੇ ਚਾਹੀਦੇ ਨੇ। ਸੋ ਮੈਨੂੰ ਉਮੀਦ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਇਸ ਬਾਰੇ ਜ਼ਰੂਰ ਸੋਚ ਵਿਚਾਰ ਕਰਕੇ ਇਹਨਾਂ ਦੀਆਂ ਡਿਊਟੀਆਂ ਨੂੰ ਜ਼ਰੂਰ ਤਬਦੀਲ ਕਰੇਗਾ। ਬਹੁਤ ਬਹੁਤ ਧੰਨਵਾਦ।